ਬਹੁਤ ਬਹੁਤ ਤਾੜੀਆਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਯੂਥ ਕਲੱਬ। ਤਾੜੀਆਂ। ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਅਸੀਂ। ਨੂੰ Maqboolpura team versus Town Hall. Very good, very good. ਕਿਆ ਬਾਤ ਹੈ, ਬਹੁਤ ਸੋਹਣਾ ਸ਼ਾਟ ਚੁੱਕਿਆ। Very good. ਓਹੋ। ਕਸ਼ਮੀਰ ਸਿੰਘ ਜੀ ਹੋਣਾਂ ਦਾ ਬਹੁਤ ਬਹੁਤ ਸਨਮਾਨ।
ਪ੍ਰਧਾਨ ਜੀ।
ਗੁਰਬਖਸ਼ ਸਿੰਘ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਤੱਕ ਪਹੁੰਚਣ ਦਾ।
ਸਾਹਿਲ, ਆ ਗੱਲ ਕਰ, ਗੱਲ ਕਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿਹੜੇ ਜਿਹੜੇ ਵੀ ਸਾਡੇ
ਅੱਜ ਦਾ ਸੀ ਸਰ ਪ੍ਰੋਗਰਾਮ ਕੱਲ੍ਹ ਦਾ।
ਇਹ ਸੱਜਣ ਸਾਡੇ ਤੱਕ ਪਹੁੰਚੇ ਨੇ, ਬੱਬੀ ਭਾਈ, ਬੱਬੀ ਭਾਈ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਭਾਈ, ਤੁਸੀਂ ਸਾਡੇ ਤੱਕ ਪਹੁੰਚੇ ਹੋ, ਆਪਣੇ ਕੀਮਤੀ ਟਾਈਮ ਚੋਂ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ।
ਆ ਜਾ, ਮੈਂ ਇੱਥੇ ਹੀ ਆ ਜਿੱਥੇ ਆਪਣਾ।
ਰਾਜੂ ਭਾਜੀ ਸਾਰਿਆਂ ਦਾ ਸਨਮਾਨ ਕਰ ਰਹੇ। ਪ੍ਰਧਾਨ ਜੀ ਸਾਡੇ ਇੱਥੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਹਿਯੋਗ ਦਿੱਤਾ ਤੁਸੀਂ।
ਇੱਥੇ ਇੱਕ ਚੰਗਾ ਸਪੋਰਟਸ ਦਾ ਇਨਫਰਾਸਟ੍ਰਕਚਰ ਤਿਆਰ ਕਰਵਾਵਾਂਗੇ, ਤਾਂ ਜੋ ਜਿਹੜੇ ਬੱਚੇ ਆ, ਇਹ ਖੇਡਾਂ ਪ੍ਰਤੀ ਜਿਹੜਾ ਵਾ ਇਹਨਾਂ ਦਾ ਰੁਝਾਨ ਵਧੇ ਤੇ ਇਹ ਦੇਸ਼, ਕੌਮ ਤੇ ਸਮਾਜ ਦਾ ਨਾਮ ਉੱਚਾ ਕਰਨ। ਧੰਨਵਾਦ।
ਮੈਂ ਅੰਮ੍ਰਿਤਪਾਲ, ਕੌਂਸਲ ਵਾਰਡ ਨੰਬਰ 34 ਤੋਂ, ਸਮੁੱਚੀ ਡਿੰਪਾ ਜੀ ਦੀ ਟੀਮ, ਲਵ ਭਾਜੀ ਆਪਣੇ ਜੋੜਾ ਜੀ, ਬਲਾਕ ਪ੍ਰਧਾਨ ਸਾਡੇ ਬੱਗੀ ਭਾਜੀ, ਅਸੀਂ ਅੱਜ ਗੁਰੂ ਤੇਗ ਬਹਾਦਰ ਜੀ ਦੇ ਜਿਹੜਾ ਇਹਨਾਂ ਕਲੱਬ ਬਣਾਇਆ ਵਾ ਹੈਪੀ ਭਾਜੀ ਨੇ, ਉਹਨਾਂ ਦੇ ਸੰਬੰਧ ਵਿੱਚ ਅੱਜ ਇੱਥੇ ਡਿੰਪਾ ਜੀ ਆਏ, ਜੋ ਕਿ ਸਾਡੇ ਹਲਕੇ ਈਸਟ ਦੇ ਇੰਚਾਰਜ ਵਾ, ਆਉਣ ਵਾਲੇ ਐਮਐਲਏ ਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹੈਪੀ ਜੀ ਦਾ, ਜਿਨ੍ਹਾਂ ਨੇ ਅੱਜ ਇਸ ਦਿਨ ਦੇ ਉੱਤੇ ਸਾਨੂੰ ਬੁਲਾਇਆ ਇੱਥੇ। ਤੇ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਡਿੰਪਾ ਜੀ ਨੇ ਕਿ ਜਦੋਂ ਵੀ ਸਾਡੀ ਆਉਣ ਵਾਲੇ ਸਮੇਂ 27 ਸਾਡੀ ਸਰਕਾਰ ਬਣੂਗੀ, ਸਭ ਤੋਂ ਪਹਿਲਾਂ ਈਸਟ ਹਲਕੇ 'ਚ ਇੱਥੇ ਸਟੇਡੀਅਮ ਤਿਆਰ ਕੀਤਾ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਕੁਮਾਰ ਰਾਜੂ, ਵਾਰਡ ਨੰਬਰ 27 ਤੋਂ। ਮੇਰੇ ਭਰਾ ਹੈਪੀ ਨੇ ਜਿਹੜਾ ਇਹ ਉਪਰਾਲਾ ਰੱਖਿਆ ਹੈ ਬੱਚਿਆਂ ਦਾ, ਖੇਡਾਂ ਦਾ, ਕਿ ਨਸ਼ੇ ਦੇ ਵਿਰੁੱਧ ਇਹਨੇ ਹੈਪੀ ਨੇ ਕੀਤਾ ਹੈ ਉਪਰਾਲਾ ਕਿ ਬੱਚੇ ਨਸ਼ਾ ਛੱਡਣ ਹਰ ਇੱਕ ਚੀਜ਼ ਤੋਂ, ਮਤਲਬ ਕਿ ਇਹ ਖਾਣ ਪੀਣ ਵਧੀਆ ਤਰੀਕੇ ਦੇ ਨਾਲ ਇਹ ਤੇ ਇਹ ਖੇਡਾਂ ਖੇਡਣ। ਇਹ ਹੈਪੀ ਜਿਹੜਾ ਵੀ ਇਹ ਖੇਡਾਂ ਮਤਲਬ ਕਿ ਹਰ ਸਾਲ ਕਰਾਏਗਾ, ਆਪਾਂ ਇਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ। ਸਾਡੇ ਵੀਰ ਵੱਡੇ ਅੰਮ੍ਰਿਤਪਾਲ ਜੀ ਵੀ, ਸਾਡੇ ਜਸਬੀਰ ਸਿੰਘ ਗਿੱਲ ਡਿੰਪਾ ਜੀ ਵੀ ਇੱਥੇ ਆਏ ਨੇ, ਸਾਡੇ ਮੰਤਰੀ ਸਾਹਿਬ ਦੇ। ਆਪਾਂ ਇੱਕ ਮਕਬੂਲਪੁਰੇ ਦੇ ਵਿੱਚ ਇਹਨੂੰ ਇੱਕ ਸਟੇਡੀਅਮ ਬਣਾ ਕੇ ਦਿਆਂਗੇ ਜੀ ਸਾਡੀ ਸਰਕਾਰ ਆਉਣ ਤੇ। ਜੈ ਹਿੰਦ ਜੀ।
ਕੀ ਨਾਮ ਵੀਰ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹਰਪਿੰਦਰ ਸਿੰਘ ਹੈਪੀ, ਪ੍ਰੈਜ਼ੀਡੈਂਟ, ਗੁਰੂ ਤੇਗ ਬਹਾਦਰ ਯੂਥ ਕਲੱਬ ਮਕਬੂਲਪੁਰਾ। ਸਾਡੇ ਵੱਲੋਂ ਸਰ ਨਸ਼ਿਆਂ ਦੇ ਵਿਰੁੱਧ 'ਚ ਜੋ ਜੰਗਾਂ ਚੱਲ ਰਹੀਆਂ ਨੇ, ਜੋ ਯੁੱਧ ਚੱਲ ਰਹੇ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਆ। ਸਾਡੇ ਇਲਾਕੇ ਨੂੰ ਨਸ਼ਿਆਂ ਦੇ ਗੜ੍ਹ ਵਾਸਤੇ ਮੰਨਿਆ ਜਾਂਦਾ ਹੈ ਜੀ। ਸਾਡੇ ਇਲਾਕੇ ਨੂੰ ਨਸ਼ਿਆਂ ਵਾਸਤੇ ਬਦਨਾਮ ਕੀਤਾ ਜਾਂਦਾ ਆ, ਪਰ ਸਾਡੇ ਇਲਾਕੇ ਦੇ ਵਿੱਚ ਬੱਚੇ ਖੇਡਾਂ ਦੇ ਪ੍ਰਤੀ ਬਹੁਤ ਟੈਲੈਂਟਡ ਬੱਚੇ ਨੇ, ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ। ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਸਾਡੇ ਜਿਹੜੇ ਟੈਲੈਂਟਡ ਬੱਚੇ ਨੇ, ਉਹਨਾਂ ਵਾਸਤੇ ਇਹ ਉਪਰਾਲਾ ਕੀਤਾ ਗਿਆ ਜੇ ਕਿ ਖੇਡਾਂ ਦੇ ਵਿੱਚ ਉਹ ਆਪਣਾ ਹੁਨਰ ਵਿਖਾਉਣ, ਤਾਂ ਜੋ ਅੱਗੇ ਅਸੀਂ ਨੈਸ਼ਨਲ ਲੈਵਲ ਤੇ ਆਪਣੇ ਬੱਚੇ ਲਿਜਾ ਕੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਵਾਈਏ ਜੀ। ਬਹੁਤ ਬਹੁਤ ਧੰਨਵਾਦ ਜੀ।
ਹੋਣ ਲੱਗੀ ਹੈ ਜੀ?
ਸਰ, ਸਾਡੇ ਵੱਲੋਂ ਵਾਲੀਬਾਲ, ਬੈਡਮਿੰਟਨ, ਲੌਂਗ ਜੰਪ, ਐਥਲੈਟਿਕ ਤੇ ਟਗ ਆਫ ਵਾਰ।
ਸਰ, ਹਰ ਸਾਲ ਕਰਾਉਂਦੇ ਤੁਸੀਂ?
ਸਰ, ਇਹ ਫਸਟ ਟਾਈਮ ਅਸੀਂ ਕਰਵਾ ਰਹੇ ਹਾਂ, ਗਾਂਹ ਅਸੀਂ ਹਰ ਸਾਲ ਕਰਵਾਵਾਂਗੇ ਜੀ। ਬੱਚਿਆਂ ਦਾ ਉਤਸ਼ਾਹ ਬਹੁਤ ਆ, ਬਹੁਤ ਬੱਚੇ ਆਏ ਨੇ ਤੇ ਇਸ ਨੂੰ ਦੇਖਦੇ ਹੋਏ ਅਸੀਂ ਹਰ ਸਾਲ ਇਹ ਚੀਜ਼ ਕਰਵਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਯੂਥ ਕਲੱਬ ਮਕਬੂਲਪੁਰਾ ਵਿਖੇ ਹੈਪੀ ਜੀ ਵੱਲੋਂ ਅਤੇ ਉਹਨਾਂ ਦੀ ਟੀਮ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਖੇਡ ਦਾ ਜੋ ਇਹਨਾਂ ਨੇ ਆਪਣਾ ਟੂਰਨਾਮੈਂਟ ਕਰਾਇਆ ਹੈ, ਉਸ ਦੇ ਵਿੱਚ ਮੁੱਖ ਮਹਿਮਾਨ ਸਾਡੇ ਹਲਕਾ ਈਸਟ ਦੇ ਇੰਚਾਰਜ ਸਰਦਾਰ ਜਸਬੀਰ ਸਿੰਘ ਗਿੱਲ ਡਿੰਪਾ ਜੀ ਵੀ ਹਾਜ਼ਰ ਹੋਏ ਹਨ। ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਹੈ ਕਿ ਤੁਸੀਂ ਨਸ਼ੇ ਤੋਂ ਤੇ ਮਾੜੇ ਕੰਮਾਂ ਤੋਂ ਦੂਰ ਰਹੋ ਤੇ ਖੇਡ ਵੱਲ, ਸਪੋਰਟਸ ਵੱਲ ਧਿਆਨ ਦਿਓ ਜ਼ਿਆਦਾ ਤੇ ਪੜ੍ਹਾਈ ਲਿਖਾਈ ਵੱਲ ਧਿਆਨ ਦਿਓ। ਤੇ ਬਾਕੀ ਇਹਨਾਂ ਦਾ ਉਪਰਾਲਾ ਇਹ ਹਰ ਸਾਲ ਇਸੇ ਤਰ੍ਹਾਂ ਅੱਗੇ ਤੋਂ ਵੀ ਇਹਨਾਂ ਨੇ ਇਹ ਕਰਾਉਂਦੇ ਰਹਿਣਗੇ ਤੇ ਨਾਲੇ ਪਹਿਲਾਂ ਵੀ ਇਹੋ ਜਿਹੇ ਉਪਰਾਲੇ ਕਈ ਹੈਪੀ ਵੀਰ ਵੱਲੋਂ ਕਰਾਏ ਜਾਂਦੇ ਹਨ।
ਆਪਣਾ ਕੀ ਨਾਮ ਜੀ?
ਮੇਰਾ ਨਾਮ ਲਵ ਜੋੜਾ ਜੀ, ਮੈਂ ਜਨਰਲ ਸਕੱਤਰ ਪੰਜਾਬ ਹਾਂ ਜੀ OBC cell ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰੋਹਿਤ ਸ਼ਰਮਾ, ਬਲਾਕ ਪ੍ਰਧਾਨ ਹਲਕਾ ਈਸਟ ਨਿਊ ਅੰਮ੍ਰਿਤਸਰ ਤੋਂ। ਅੱਜ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦੇ ਕਲੱਬ ਵੱਲੋਂ, ਹੈਪੀ ਜੀ ਵੱਲੋਂ ਜੋ ਅੱਜ ਬੱਚਿਆਂ ਦਾ ਖੇਡ ਸਮਾਰੋਹ ਕਰਾਇਆ ਗਿਆ ਹੈ, ਉਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਸਰਦਾਰ ਜਸਬੀਰ ਸਿੰਘ ਗਿੱਲ ਡਿੰਪਾ ਜੀ, ਹਲਕਾ ਈਸਟ ਇੰਚਾਰਜ ਨੂੰ ਬੁਲਾਇਆ ਗਿਆ ਅਤੇ ਉਹਨਾਂ ਦੀ ਟੀਮ ਸਮੂਹ ਉੱਥੇ ਪਹੁੰਚੀ ਅਤੇ ਸਾਡੇ ਬੌਸ ਵੱਲੋਂ ਇਹ ਮੈਸੇਜ ਬੱਚਿਆਂ ਨੂੰ ਦਿੱਤਾ ਗਿਆ ਕਿ ਨਸ਼ਿਆਂ ਤੋਂ ਦੂਰ ਹੋ ਕੇ ਇਹਨਾਂ ਖੇਡਾਂ ਦੇ ਵਿੱਚ ਜਿਹੜਾ ਹੈ ਭਾਗ ਲੈਣਾ ਚਾਹੀਦਾ ਹੈ। ਇੱਕ ਤਾਂ ਇਹਦੇ ਨਾਲ ਬੱਚਿਆਂ ਦੇ ਵਿੱਚ ਫਿਟਨੈਸ ਬਣੀ ਰਹਿੰਦੀ ਹੈ ਤੇ ਬੱਚਿਆਂ ਦਾ ਧਿਆਨ ਜਿਹੜਾ ਖੇਡਾਂ ਵਾਲੇ ਪਾਸੇ, ਚੰਗੇ ਪਾਸੇ ਜਾਂਦਾ ਹੈ, ਨਸ਼ਿਆਂ ਤੋਂ ਦੂਰ ਰਹਿੰਦੇ ਹਨ। ਧਿਆਨ ਜਿਹੜਾ ਅੱਜ ਕੱਲ੍ਹ ਜਿਹੜਾ ਸਮਾਂ ਹੈ, ਬਹੁਤ ਹੀ ਹਾਲਾਤ ਮਾੜੇ ਨੇ ਪੰਜਾਬ ਦੇ, ਬੱਚੇ ਨਸ਼ਿਆਂ ਦੇ ਵਿੱਚ ਜਦੋਂ ਵਿਹਲੇ ਰਹਿੰਦੇ, ਨਸ਼ਿਆਂ ਵੱਲ ਧਿਆਨ ਜ਼ਿਆਦਾ ਜਾਂਦਾ ਹੈ। ਇਸ ਕਰਕੇ ਜਿਹੜੀਆਂ ਖੇਡਾਂ ਕਰਾਈਆਂ ਗਈਆਂ ਇਹ ਹੈਪੀ ਜੀ ਤੇ ਹੈਪੀ ਜੀ ਟੀਮ ਵੱਲੋਂ, ਇਹ ਬੜਾ ਹੀ ਵਧੀਆ ਉਪਰਾਲਾ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਹੈਪੀ ਜੀ ਆਪਣੀ ਟੀਮ ਦੇ ਨਾਲ ਇਹ ਜਿਹੜੀਆਂ ਖੇਡਾਂ ਲਗਾਤਾਰ ਹਰ ਸਾਲ ਕਰਾਉਂਦੇ ਰਹਿਣਗੇ। ਜਿੱਥੇ ਵੀ ਸਾਡੀ ਜਾਂ ਸਾਡੀ ਟੀਮ ਜਾਂ ਡਿੰਪਾ ਜੀ ਦੀ ਜ਼ਰੂਰਤ ਹੋਏਗੀ, ਅਸੀਂ ਇਹਨਾਂ ਦੇ ਨਾਲ ਹਾਂ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ 2027 ਦੇ ਵਿੱਚ ਸਾਡੀ ਜੇ ਕਾਂਗਰਸ ਦੀ ਸਰਕਾਰ ਬਣੀ ਤੇ ਸਰਦਾਰ ਜਸਬੀਰ ਸਿੰਘ ਗਿੱਲ ਡਿੰਪਾ ਜੀ ਨੂੰ ਹਲਕਾ ਈਸਟ ਤੋਂ ਐਮਐਲਏ ਬਣੇ ਤੇ ਇਹਨਾਂ ਦਾ ਅਸੀਂ ਜਿਹੜਾ ਇੱਥੇ ਜਿਹੜਾ ਸਟੇਡੀਅਮ ਹੈ, ਇਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਬਣਾ ਕੇ ਦੇਵਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।